ਖਬਰ ਜੁੜੀ ਹੈ ਮਹਿੰਗਾਈ ਦਰ ਦੇ ਨਾਲ।
ਹੂੰ
ਕਹਿੰਦੇ ਨੇ ਕੈਨਾ- Canada ਦੀ ਜਿਹੜੀ ਇਨਫਲੇਸ਼ਨ ਰੇਟ ਹੈ, ਉਹ ਇੱਕ ਪੁਆਇੰਟ ਸੱਤ ਪਰਸੈਂਟ ਤੇ ਪਹੁੰਚੀ ਅਪ੍ਰੈਲ ਦੇ ਵਿੱਚ।
ਜੀ।
ਠੀਕ ਹੈ ਜੀ। ਇਹਦਾ ਮੁੱਖ ਕਾਰਨ ਜਿਹੜਾ ਹੈ, ਕੰਜ਼ਿਊਮਰ ਕਾਰਬਨ ਟੈਕਸ ਜਿਹੜਾ ਕੀਤਾ ਗਿਆ, ਮਾਫ ਕਹਿ ਲਓ ਜਾਂ ਕੱਟ ਕਹਿ ਲਓ, ਉਹਦਾ ਕਿਹਾ ਗਿਆ। ਪਰ ਔਨ the other hand ਜੇ ਗਰਾਊਂਡ ਲੈਵਲ ਤੇ ਦੇਖੀਏ ਤਾਂ ਮਹਿੰਗਾਈ ਘਟਦੀ ਵੈਸੇ ਨਜ਼ਰ ਨਹੀਂ ਆਉਂਦੀ।
ਨਹੀਂ, ਉਸ ਤਰ੍ਹਾਂ ਨਹੀਂ ਹੁੰਦਾ। ਦੇਖੋ, ਪਹਿਲੀ ਗੱਲ ਤਾਂ ਇਹਨੇ ਬਹੁਤ ਵਾਰੀ ਸਪਸ਼ਟ ਕੀਤਾ ਵੀ ਜਿਹੜਾ ਇੱਕ ਪੁਆਇੰਟ ਸੱਤ ਪਰਸੈਂਟ ਮਹਿੰਗਾਈ ਦਰ ਦੱਸੀ ਗਈ ਅੱਜ, ਇਹਦਾ ਮਤਲਬ ਹੈ ਵੀ ਐਨੂਅਲ ਮਹਿੰਗਾਈ ਦਰ ਹੈ ਇਹ।
ਦਰ ਹੈ। ਹਾਂ
ਬੈਂਕ ਆਫ Canada ਦੇ ਜਿਹੜਾ ਇੰਟਰਸਟ ਦਾ ਡਿਸੀਜਨ ਲੈਣਾ ਹੈਗਾ ਆਉਣ ਵਾਲੇ ਮਾਰਚ ਦੇ ਮਹੀਨੇ ਦੇ ਵਿੱਚ, ਚਾਰ ਜੂਨ, ਉਸ ਤੋਂ ਪਹਿਲਾਂ ਪਹਿਲਾਂ ਉਹਨੇ ਦੋ ਤਿੰਨ ਚੀਜ਼ਾਂ ਦੇਖਣੀਆਂ ਵੀ ਮਹਿੰਗਾਈ ਦਰ ਕਿੰਨੀ ਵਧੀ ਆ, ਬੇਰੁਜ਼ਗਾਰੀ ਦੀ ਦਰ ਕਿੰਨੀ ਵਧੀ ਆ।
ਹੂੰ ਜੀ ਹੂੰ
ਬੇਰੁਜ਼ਗਾਰੀ ਦਰ ਤਾਂ ਵਧੀ ਹੋਈ ਆ, ਕਿਉਂਕਿ ਤੁਹਾਨੂੰ ਪਤਾ ਜਿਹੜੀ ਅਹ, ਕਿੰਨੀਆਂ ਕੁ ਜੌਬਾਂ ਜਿਹੜੀਆਂ ਖਤਮ ਹੋਈਆਂ ਆਟੋ ਇੰਡਸਟਰੀ ਦੇ ਵਿੱਚ। ਅਸਲ ਦੇ ਵਿੱਚ ਪ੍ਰਾਈਸ ਜਿਹੜੀ ਫੂਡ ਦੀ ਆ, ਉਹ ਤਿੰਨ ਪੁਆਇੰਟ ਅੱਠ ਪਰਸੈਂਟ ਪਿਛਲੇ ਮਹੀਨੇ ਨਾਲੋਂ ਵਧੀ ਆ। ਠੀਕ ਆ, ਪਿਛਲੇ ਮਹੀਨੇ ਤਿੰਨ ਪੁਆਇੰਟ ਦੋ ਸੀ, ਐਤਕੀ ਉਹ ਤਿੰਨ ਪੁਆਇੰਟ ਅੱਠ ਪਰਸੈਂਟ ਵਧੀ ਆ।
ਜੀ।
ਤਾਜ਼ੀਆਂ ਸਬਜ਼ੀਆਂ ਤਿੰਨ ਪੁਆਇੰਟ ਸੱਤ ਪਰਸੈਂਟ ਵਧੀਆਂ ਅੱਗੇ ਨਾਲੋਂ ਉਹਦੀ ਕੀਮਤ। ਫਰੈਸ਼ ਤੇ ਫਰੋਜ਼ਨ ਬੀਫ ਸੋਲਾਂ ਪੁਆਇੰਟ ਦੋ ਪਰਸੈਂਟ, ਇਹਦੇ ਚ ਕਾਫੀ ਵਾਧਾ ਹੋਇਆ। ਕੌਫੀ ਤੇ ਤੇ ਜਿਹੜੀ ਕ- ਆਪਣੀ ਚਾਹ ਹੈ, ਉਹਦਾ ਚ ਤੇਰਾਂ ਪੁਆਇੰਟ ਚਾਰ ਪਰਸੈਂਟ ਦਾ ਵਾਧਾ।
ਹੂੰ
ਇਹ ਸਾਰੇ ਜਿਹੜੇ ਵਾਧੇ ਆ ਨਾ, ਇਹ ਸ਼ੋਅ ਕਰਦੇ ਆ ਵੀ ਮਹਿੰਗਾਈ ਜਿਹੜੀ ਆ ਉਹ ਥੱਲੇ ਨਹੀਂ ਆਏਗੀ, ਮਹਿੰਗਾਈ ਉਸੇ ਦਰ ਨਾਲ, ਸਗੋਂ ਵੱਧ ਦਰ ਨਾਲ ਵਧੀ ਆ।
ਹੂੰ ਹੂੰ
ਸੋ ਕੋਈ ਆਸ ਨਹੀਂ ਰੱਖੀ ਜਾ ਸਕਦੀ ਇਸ ਵੇਲੇ ਕਿ ਅਸੀਂ ਸਾਨੂੰ ਕੋਈ ਅ, ਰਾਹਤ ਜਿਹੜੀ ਆ ਉਹ ਟੈਕਸ ਕੱਟ ਦੇ ਵਿੱਚੋਂ ਮਿਲ ਜੂਗੀ।
ਹੂੰ।